ਅੱਜ ਅਸੀਂ ਆਏ ਹਾਂ ਇਟਲੀ ਦੇ ਸ਼ਹਿਰ ਵਰੋਨਾ ਵਿਖੇ, ਜਿੱਥੇ ਕਿ ਇਟਲੀ ਦੀ ਸਿਰਮੌਰ ਸਮਾਜ ਸੇਵੀ ਸੰਸਥਾ, ਜਿਹੜੀ ਕਿ ਭਾਰਤ ਵਿੱਚ ਗਰੀਬ ਬੱਚਿਆਂ ਤੇ ਲੋੜਵੰਦ ਪਰਿਵਾਰਾਂ ਦੀ ਪਿਛਲੇ 2 ਦਹਾਕਿਆਂ ਤੋਂ ਵੀ ਵਧੇਰੇ ਸਮੇਂ ਤੋਂ ਮਦਦ ਕਰਦੀ ਆ ਰਹੀ ਹੈ, ਯੂਰਪ ਵਿੱਚ ਬਾਬਾ ਸਾਹਿਬ ਜੀ ਦਾ ਮਿਸ਼ਨ ਬੁਲੰਦ ਕਰਦੀ ਆ ਰਹੀ ਹੈ, ਭਾਰਤ ਰਤਨ doctor B R. Ambedkar welfare association Italy. ਇਹ ਸੰਸਥਾ ਅੱਜ ਇਟਲੀ ਪੱਧਰ ਦਾ ਜਿਹੜਾ ਵਿਸ਼ੇਸ਼ ਸਮਾਗਮ ਹੈ, ਜਿਹੜਾ ਬਾਬਾ ਸਾਹਿਬ ਅੰਬੇਦਕਰ ਦੇ ਜਨਮ ਦਿਨ ਨੂੰ, ਰਾਸ਼ਟਰਪਿਤਾ ਜੋਤੀਬਾ ਫੂਲੇ ਦੇ ਜਨਮ ਦਿਨ ਨੂੰ ਤੇ ਮਾਨਯਵਰ ਸ਼੍ਰੀ ਕਾਂਸ਼ੀ ਰਾਮ ਸਾਹਿਬ ਜੀ ਦੇ ਜਨਮ ਦਿਨ ਨੂੰ ਸਮਰਪਿਤ ਇਹ ਸਮਾਗਮ ਵਿਸ਼ਾਲ ਜਿਹੜਾ ਵਿਚਾਰ ਗੋਸ਼ਟੀ ਸਮਾਗਮ ਕਰਵਾ ਰਹੀ ਹੈ, ਜਿਸ ਵਿੱਚ ਕਿ ਇਟਲੀ ਭਰ ਤੋਂ ਪ੍ਰਸਿੱਧ ਅੰਬੇਦਕਰੀ ਸਾਥੀ ਵੱਡੀ ਗਿਣਤੀ ਦੇ ਵਿੱਚ ਸ਼ਿਰਕਤ ਕਰ ਰਹੇ ਹਨ। ਉੱਥੇ ਹੀ ਭਾਰਤ ਪੰਜਾਬ ਦੀ ਧਰਤੀ ਤੋਂ ਉਚੇਚੇ ਤੌਰ ਤੇ ਪਹੁੰਚੇ ਪ੍ਰਸਿੱਧ ਮਿਸ਼ਨਰੀ ਲੋਕ ਗਾਇਕ ਵਿੱਕੀ ਬਹਾਦਰ ਕੇ ਆਪਣੀ ਦਮਦਾਰ ਤੇ ਬੁਲੰਦ ਆਵਾਜ਼ ਦੇ ਵਿੱਚ ਮਿਸ਼ਨ ਦਾ ਹੋਕਾ ਦੇ ਰਹੇ ਆ। ਵਿੱਕੀ ਬਹਾਦਰ ਕੇ, ਜਿਹੜੇ ਕਿ ਮਿਸ਼ਨਰੀ ਲੋਕ ਗਾਇਕ ਹੈ, ਕਾਫੀ ਸਮੇਂ ਤੋਂ ਮਿਸ਼ਨ ਦੀ ਸੇਵਾ ਕਰਦੇ ਆ ਰਹੇ ਆ। ਉਹਨਾਂ ਦੀਆਂ ਇਹਨਾਂ ਸੇਵਾਵਾਂ ਨੂੰ ਦੇਖਦੇ ਹੋਏ ਹੀ ਅੱਜ ਉਹਨਾਂ ਦਾ ਉਚੇਚੇ ਤੌਰ ਤੇ ਸੰਸਥਾ ਵੱਲੋਂ ਸੋਨ ਤਮਗੇ ਦੇ ਨਾਲ ਸਨਮਾਨ ਵੀ ਕੀਤਾ ਜਾ ਰਿਹਾ ਆ ਤੇ ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਬਾਬਾ ਸਾਹਿਬ ਜੀ ਦੇ ਜੀਵਨ ਦੇ ਉੱਪਰ ਜਿਹੜੀ ਕਿਤਾਬ ਹੈ ਲਿਖੀ ਗਈ, ਉਸ ਨੂੰ ਇਟਾਲੀਅਨ ਦੇ ਵਿੱਚ ਅਨੁਵਾਦ ਕਰਾ ਕੇ ਉਹ ਵੀ ਜਿਹੜਾ ਦਿੱਤਾ ਜਾ ਰਿਹਾ ਤੇ ਨਾਲ ਦੀ ਨਾਲ ਮਿਸ਼ਨ ਦਾ ਹੋਕਾ ਦੇਣ ਲਈ ਹੋਰ ਵੀ ਕਈ ਪ੍ਰਸਿੱਧ ਜਿਹੜੇ ਪ੍ਰਚਾਰਕ ਆ ਮਿਸ਼ਨ ਦੇ ਪਹੁੰਚੇ ਹੋਏ ਆ। ਆਓ ਤੁਹਾਨੂੰ ਲੈ ਕੇ ਚੱਲਦੇ ਆ ਇਸ ਸਮਾਗਮ ਦੇ ਵਿੱਚ, ਜਿੱਥੇ ਕਿ ਵਿਚਾਰਾਂ ਹੋ ਰਹੀਆਂ ਆ ਕਿ ਕਿਸ ਤਰ੍ਹਾਂ ਭਾਰਤ ਦੇ ਗਰੀਬ ਲੋਕਾਂ ਨੂੰ ਉੱਚਾ ਚੁੱਕਿਆ ਜਾ ਸਕਦਾ ਹੈ, ਕਿਸ ਤਰ੍ਹਾਂ ਲੋੜਵੰਦ ਲੋਕਾਂ ਦੀ ਮਦਦ ਕੀਤੀ ਜਾ ਸਕਦੀ ਆ, ਕਿਸ ਤਰ੍ਹਾਂ ਬਹੁਜਨ ਸਮਾਜ ਨੂੰ ਜਿਹੜਾ ਸੱਤਾ ਦਾ ਅਧਿਕਾਰੀ ਬਣਾਇਆ ਜਾ ਸਕਦਾ ਹੈ, ਕਿਉਂਕਿ ਭਾਰਤ ਵਿੱਚ ਜੋ ਗਰੀਬ ਤੇ ਦੱਬੇ ਹੋਏ ਲੋਕਾਂ ਦੇ ਨਾਲ ਧੱਕਾ ਹੋ ਰਿਹਾ ਆ ਹਾਕਮ ਧਿਰਾਂ ਵੱਲੋਂ, ਉਸ ਦੇ ਮੱਦੇਨਜ਼ਰ ਜਿਹੜੀਆਂ ਇਹ ਵਿਚਾਰਾਂ ਹੋ ਰਹੀਆਂ ਆ। ਬਾਬਾ ਸਾਹਿਬ ਜੀ ਦਾ ਜਿਹੜਾ ਮਿਸ਼ਨ ਹੈ, ਉਸ ਸੰਬੰਧੀ ਵਿਚਾਰਾਂ ਹੋ ਰਹੀਆਂ ਆ। ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਮਿਸ਼ਨ ਆ, ਉਸ ਸੰਬੰਧੀ ਵਿਚਾਰਾਂ ਹੋ ਰਹੀਆਂ ਆ ਤੇ ਰਾਸ਼ਟਰ ਪਿਤਾ ਜੋਤੀਬਾ ਫੂਲੇ, ਜਿਹੜੇ ਕਿ ਭਾਰਤ ਦੇ ਪਹਿਲੇ ਅਧਿਆਪਕ ਹੋਏ ਆ, ਉਹਨਾਂ ਦੇ ਮਿਸ਼ਨ ਪ੍ਰਤੀ ਵਿਚਾਰਾਂ ਹੋ ਰਹੀਆਂ ਕਿ ਕਿਸ ਤਰ੍ਹਾਂ ਗਰੀਬਾਂ ਦੀ ਮਦਦ ਕੀਤੀ ਜਾ ਸਕਦੀ ਹੈ, ਗਰੀਬਾਂ ਨੂੰ ਗਰੀਬੀ ਚੋਂ ਬਾਹਰ ਕੱਢਣ ਦੇ ਲਈ ਕੀ ਕੀ ਉਪਰਾਲੇ ਹੋ ਸਕਦੇ ਆ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਸਮਾਗਮ ਦੇ ਵਿੱਚ ਤੇ ਜੁੜਦੇ ਹਾਂ ਆਪਾਂ ਵੀ ਇਸ ਹੋ ਰਹੀ ਗਰੀਬਾਂ ਦੇ ਭਲੇ ਦੇ ਲਈ ਜਿਹੜੀ ਵਿਚਾਰ ਗੋਸ਼ਟੀ ਆ ਉਸ ਵਿੱਚ। ਕੈਮਰਾਮੈਨ ਅਜੇ ਦੇ ਨਾਲ ਦਲਵੀਰ ਸਿੰਘ ਕੈਂਥ ਕਰੀਹਾ, ਇਟਲੀ।